ਹੁਸ਼ਿਆਰਪੁਰ ਤੋਂ ਡਿਸਟ੍ਰਿਕਟ ਹੈਲਥ ਆਫੀਸਰ ਲਖਬੀਰ ਸਿੰਘ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਸੁਖਬੀਰ ਬਾਦਲ ਦੀ ਹਾਜ਼ਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਥਾਮਿਆ ਹੱਥ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ ਮੇਰਾ ਨਾਮ ਹੈ ਜਿਹੜਾ ਤੋਂ ਸਮੋਨੇ ਜਿੰਦਰ ਨੇ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਾ ਮੈਂ ਧੰਨਵਾਦ ਕਰੀਆਂ ਔਰ ਡੀ ਐਚਓ ਸ਼ਖਲੀ ਤੁਸੀਂ ਮੇਰਾ ਮੇਰਾ ਬਹੁਤ ਸਾਥ ਦਿੰਦਾ ਤੇ ਮੈਂ ਤੁਹਾਡਾ ਸ਼ੁਕਰੀਆ ਦਾਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਡਾਕਟਰ ਸਾਹਿਬ ਨੇ ਆਰਕੋ ਸਾਥੀ ਆਏ ਨੇ ਮੈਂ ਉਹਨਾਂ ਦੇ ਨਾਮ ਵੀ ਲਊਂਗਾ ਉਹ ਵੀ ਅੱਗੇ ਪ੍ਰਧਾਨ ਜੀ ਕੋਲੋਂ ਸਰਪਾ ਮੋਰੇ ਆ ਜਾਣ ਹੋਰ ਵੀ ਸਾਥੀ ਗੁਰ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹਿੰਦੂ ਸੱਤ ਦੀ ਬਹੁਤ ਵੱਡਾ ਪਰਿਵਾਰ ਹੋ ਰਾਇਆ ਇੱਥੇ ਵਿਦੇਪਾਲ ਜੀ ਦੇ ਨਾਲ ਵੀ ਜੀ ਰਾਜੀ ਜੀ ਬੈਠ ਕੇ ਘਰਾ ਲਓ ਬ੍ਰੈਕ ਤੇ ਬੈਠੇ ਪਾਜੀ ਬੈਠ ਕੇ ਘਰਾ ਲਓ ਇੱਕ ਮਿੰਟ ਇੱਧਰ ਫੜੂੰਗੇ ਮੇਰੇ ਪਾਲ ਸਿੰਘ ਜੀ ਸੁਪਰਜਿੰਦਰ ਸਿੰਘ ਜੀ ਤਰਦੀਪ ਸਿੰਘ ਜੀ ਕੋਲਾ ਠਾਕਰ ਜੀ ਚੰਦਰ ਸ਼ਰਮਾ ਜੀ ਬਰਨਾਲ ਸਿੰਘ ਜੀ ਗਵਿੰਦਰ ਦਾਵਾ ਜੀ ਰਾਜੇ ਜੀ ਜੀ ਪ੍ਰੋਪਰਟੇ ਦਵਿੰਦਰ ਬਾਬਾ ਜੀ ਜਸਵੰਤ ਸਿੰਘ ਜੀ ਚੱਬਿਆਲਕੇ ਤੋਂ ਰਾਮ ਪ੍ਰਕਾਸ਼ ਜੀ ਨਾਮ ਪ੍ਰਸਾਦ ਜੀ ਵਾਈਸ ਪ੍ਰੈਜ਼ੀਡੈਂਟ ਪ੍ਰੋਪਰਟੇ ਤੋਂ ਮਨਾਈ ਜੀ ਜੀ ਨੇ ਬਾਕੀ ਜਿਹੜੇ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ ਕੋਸੀ ਜਦੋਂ ਸ਼ਾਰ ਪਰਜਾਮਾਗੇ ਜਦੋਂ ਫੋਟੋ ਸਾਰੇ ਨਾਂ ਹਾਂ ਜਦੋਂ ਜੋ ਬੈਕ ਤੋਂ ਬੈਕ ਪਿੱਛੇ ਜਦੋਂ ਅਗਲਾ ਪ੍ਰੋਗਰਾਮ ਅبتدي ਬੀਬੀ ਰੇणु ਕਲਿਆਣ ਜੀ ਉਹ ਵੀ ਆਜਾ ਭਾਰਤੀ ਬਾਣੀ ਕੀ ਸਰਬ ਸਵਾਇ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਨੇ ਵੀ ਅਜੇ ਕਾਫੀ ਦਾ ਜੁਆਇਨ ਕੀਤਾ ਇਹਨਾਂ ਦੇ ਵੀ ਲੋਕਾਂ ਦਾ ਧੰਨਵਾਦੀਆਂ ਅਗਲਾ ਪ੍ਰੋਗਰਾਮ ਜਿਹੜਾ ਅਸੀਂ

ਇਹ ਕੰਮ ਇਹ ਕਰ ਸਕਦੇ ਹਾਂ ਸ਼ਹਾਦ்பੁਰ ਤੋਂ ਤੁਹਾਡੇ ਵੀਰ ਹੋ ਸਕਦੇ ਨੇ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈਠੀ ਹੈ ਬਹਿ ਕੇ ਵਿਚਾਰਾ ਹੁੰਦੀ ਹੈ ਕਿ ਕਿਨੇ ਜਿਉਂ ਕਿਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਕੋਸ਼ਿਸ਼ ਕਰਕੇ ਭਲੇ ਜਲਦੀ ਕੋਰ ਕਮੇਟੀ ਦਾ ਮੀਟਿੰਗ ਫਰੈਂਜ ਆਉਗੀ ਜਿੱਥੇ ਜਿਹੜੇ ਜਿਹੜੇ ਸਾਡੇ ਟੈਂਸ਼ਨ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜੀ ਗਠਜੰਬੰਧਨ ਦੀ ਕਦੋਂ ਤੱਕ ਉਮੀਦ ਰੱਖੀ ਹੈ ਹਾਂਜੀ ਗਠਜੰਬੰਧਨ ਤੁਹਾਡਾ ਕਦੋਂ ਤੱਕ ਐਲਾਨ ਹੋ ਸਕਦਾ ਹੈ ਅ ਕੁਝ ਹੀ ਦੱਸੋ ਕਿ ਮਤਲਬ ਕੋਈ ਨਹੀਂ ਪਤਾ ਲੱਗਦਾ ਤੁਹਾਡੀ ਗੱਲ ਹੀ ਚੱਲ ਰਹੀ ਹੈ ਕਰਦੇ ਹੋ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਲੇਖੀਓ ਮੈਦਾਨ ਚ ਉਤਾਰੇ ਨੇ ਆਮ ਲੋਕ ਦੂਰ ਇਸਵੇਂ ਨੇ ਕੈਬਨਿਟ ਸਾਰਾ ਮੈਂ ਕੋਈ ਜਿਹੜਾ ਕਹਿਣਾ ਚਾਹਣਾ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਮਿਲੇਗਾ ਆਮ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੈਨੂੰ ਛੱਡ ਗਏ ਉਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈ ਠੱਗਾ ਦੀ ਪਾਰਟੀ ਹੈ ਤੇ ਇਸ ਕਿਉਂਕਿ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇਰੀ ਲੱਭੇ ਆਪਣੇ ਮੰਤਰੀਆਂ ਨੂੰ ਕੇ ਬਲੀ ਦਾ ਬਕਰਾਂ ਬਣਾ ਰਹੇ ਆ ਤੇ ਜਿਹੜੇ ਮੰਤਰੀ ਆਏ ਨੇ ਉਹ ਜਮਾਨਤਾ ਜੱਤਗਰਾ ਕੀ ਜਾਣਗੇ ਬਦਲ ਸਾਹਿਬ ਜੇਕਰ ਬੰਦਨ ਹੁੰਦਾ ਸ਼ੋਭਨੀ ਅਕਾਲੀ ਦਲ ਤੇ ਬੀਜੇਪੀ ਦਾ ਕੀ ਕੀ ਤੁਹਾਡੀ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਪਾਰਟੀ ਮਾਰਦੇ ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਤੁਸੀਂ ਜ਼ੀਰੋ ਲਾਈਨ 'ਤੇ ਹੈਂ ਜ਼ੀਰੋ ਲਾਈਨ 'ਤੇ ਥੋੜਾ ਜੀਤਣਾ ਹੋਊਗਾ ਗੱਟਬੰਧ ਨਹੀਂ ਇਹ ਨਹੀਂ ਆਪਣਾ ਖੜੇ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਥੋੜੇ ਰਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਹਾਂ ਮੈਂ ਛੋਟੇਪਰੇ ਬੈਠਾ ਹਾਂ ਤੋ ਹੈਸ਼ ਕਰਕੇ ਤੁਸੀਂ ਮੈਨੂੰ ਲੱਗਦਾ ਮੰਨਿਆ ਨਹੀਂ ਤੁਹਾਡਾ ਗੱਟਬੰਧ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਇਕੱਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਕਿ ਸ਼ਹਿਰਾਂ ਵਿੱਚ ਸਟ੍ਰੋਮ ਨਹੀਂ ਇਕੱਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਵਿੱਚ ਵਸ ਗਈ ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਇੱਕ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਆਵਾਮ ਨੂੰ ਉਭਰੋਗੇ ਤੁਸੀਂ ਦੇਖਿਓ ਨਾ ਆ ਸਾਡੀ ਸੋਚ ਹੈ ਨੇ ਤੱਕ ਤੋਰ ਅਸੀਂ ਪਿੰਡਾਂ ਚ ਉਨੇ ਤੱਕ ਤੋਰ ਅਸੀਂ ਸ਼ਹਿਰਾਂ ਚ ਬਾਦਸਾ ਪੰਜਾਬ ਦਾ ਜੋ ਯਾਤਰਾ ਦਾ ਕੀ ਰਿਸਪਾਂਸ ਮਿਲਦਾ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਹੈ ਬਸ ਆ ਗਿਆ ਤੂਫਾਨ ਮੇਰਾ ਤੱਕ ਮੈਨੂੰ ਤਕਰੀਬਨ ਠੀਕ ਆ ਬਲਦਾਰ ਤਕਰੀਬਨ 30 ਸਾਲ ਤੋਂ ਤੇ ਹਾਂ ਸਿਆਲ ਤੋਂ 30 ਸਾਲਾਂ ਵਿੱਚ ਐਜੀ ਰਿਸਪਾਂਸ ਜੋ ਅੱਜ ਦੇਖ ਰਹੇ ਆ ਮੈਂ ਅੱਜ ਤੱਕ ਨਹੀਂ ਦੇਖਾ ਲੋਕਾਂ ਦੇ ਵਿੱਚ ਆ ਝਾੜੂ ਵਾਲੇ ਨਕਲੀ ਜਾਨੀ ਜਿੱਚੂ ਮੁੱਖ ਮੰਤਰੀ ਦੇ ਕਿੰਨਾ ਗੁੱਸਾ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਲੈਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਕਾਲੀਦ ਇਹਨੂੰ ਤਗੜਾ ਕਰੀਏ ਤਾਂ ਪੰਜਾਬ ਵਿੱਚ